ਹੈਂ, Batwara? ਰਿੰਪੀ, ਤੂੰ ਕਿੱਥੇ ਚੱਲੀ ਆ?
ਜਿੱਥੇ ਮਰਜ਼ੀ ਜਾਵਾਂ, ਤੁਹਾਡਾ ਕੀ ਮਤਲਬ ਮੈਨੂੰ ਪੁੱਛਣ ਦਾ? ਮੰਮੀ,
ਹਾਂ ਰਿੰਪੀ।
ਸਬਜ਼ੀ ਅੱਜ ਮੈਂ ਬਣਾਵਾਂ?
ਤੂੰ ਬਣਾਣੀ ਸਬਜ਼ੀ? ਨਹੀਂ ਰਿੰਪੀ, ਰਹਿਣ ਦੇ, ਤੇਰੇ ਕੋਲ ਨਹੀਂ ਸਬਜ਼ੀ ਚੰਗੀ ਬਣਦੀ।
ਹਾਂਜੀ। ਕਿਉਂ? ਮੈਂ
ਇਹ ਕਿਰਨ, ਇੱਧਰ ਆ ਪੁੱਤ,
ਹਾਂਜੀ ਹਾਂਜੀ ਚਾਚੀ ਜੀ, ਦੱਸੋ।
ਮੇਰੀ ਗੱਲ ਸੁਣ।
ਹਾਂਜੀ।
ਆ ਰਿੰਪੀ ਕਹਿਣ ਡਈ ਆ ਕਿ ਸਬਜ਼ੀ ਮੈਂ ਬਣਾਣੀ ਆ, ਇਹਦੇ ਕੋਲ ਨਹੀਂ ਸਬਜ਼ੀ ਚੰਗੀ ਬਣਦੀ। ਜੇ ਇਹਨੂੰ ਕਹੀਏ ਲੂਣ ਘੱਟ ਆ ਤੇ ਅਗਲੀ ਵਾਰੀ ਕੀ ਕਰਦੀ ਆ, ਲੂਣ ਜ਼ਿਆਦਾ ਪਾ ਦਿੰਦੀ ਆ ਤੇ ਮਿਰਚ ਘਟਾ ਦਿੰਦੀ ਆ। ਐਸ ਕਰਕੇ ਧੀਏ ਮੇਰੀ ਗੱਲ ਸੁਣ, ਸਬਜ਼ੀ ਤੂੰ ਬਣਾਇਆ ਕਰ, ਇਹਨੂੰ ਕੋ ਆਟਾ ਬਣਾ ਲਿਆ ਕਰ ਜਾਂ ਹੋਰ ਕੰਮ ਕਰਵਾ ਲਿਆ ਕਰ, ਰੋਟੀ ਦਾ ਨਾ ਕੰਮ ਮੇਰੇ ਕੋ ਕਰਵਾਇਆ ਕਰ। ਤੇ ਸਵੇਰੇ ਵੇਖ ਲਾ ਇਹਨੇ ਚਾਹ ਬਣਾਈ। ਪੁੱਤਰ ਤੈਨੂੰ ਪਤਾ ਹੈ ਤੇਰੇ ਪਾਪਾ ਇਸ ਤਰ੍ਹਾਂ ਦੀ ਚਾਹ ਨਹੀਂ ਪੀਂਦੇ, ਤੂੰ ਕੀ ਕਰਦਾ ਨਾ ਚਾਹ ਵਿੱਚ ਲਾਚੀ ਪਾਈ ਪਿੰਗਲ ਜਿਹਾ ਬਣਾ ਕੇ ਦੇ ਦਿੱਤਾ। ਇਹ ਨਾ ਕੰਮ ਕਰਿਆ ਕਰ ਪੁੱਤ, ਤੂੰ ਹੀ ਕੰਮ ਸਾਂਭ ਜਿਸ ਤਰ੍ਹਾਂ ਕਿ ਅੱਗੇ ਸਾਂਭਿਆ ਆ। ਸਬਜ਼ੀ ਨਾ ਨਾਲੇ ਇਹਨੂੰ ਕੱਟਣ ਨੂੰ ਨਾ ਦਿਆ ਕਰ, ਗੋਭੀ ਕੱਟੀ ਇਹਨੇ ਮੋਟੀ ਮੋਟੀ ਕੱਟੀ। ਜਾ ਵੇਖ ਜਾ ਕੇ ਰਸੋਈ।
ਰਿੰਪੀ, ਮੇਰੀ ਗੱਲ ਸੁਣ, ਚੱਲ ਅੱਜ ਨਾ ਤੈਨੂੰ ਸਬਜ਼ੀ ਬਣਾਉਣੀ ਮੈਂ ਸਿਖਾਨੀ ਆ।
ਨਹੀਂ, ਲੋੜ ਨਹੀਂ ਮੈਨੂੰ, ਬਣਾਓ ਤੁਸੀਂ ਜਾ ਕੇ।
ਕੀ ਹੋ ਗਿਆ? ਉਹ ਫਿਰ ਕੀ ਹੈ, ਚਾਚੀ ਜੀ ਨੇ ਕਹਿ ਦਿੱਤਾ। ਉਹ ਮੇਰੀ ਗੱਲ ਸੁਣ, ਪਿਛਲੀ ਵਾਰੀ ਤੂੰ ਸਬਜ਼ੀ ਬਣਾਈ ਸੀਗੀ ਨਾ, ਉਹਦੇ ਵਿੱਚ ਲੂਣ ਬਹੁਤ ਜ਼ਿਆਦਾ ਤੇਜ਼ ਪਾਤਾ ਸੀਗਾ। ਘਟੇ ਦਾ ਇਲਾਜ ਤੇ ਹੈਗਾ ਲੂਣ, ਪਰ ਇੰਨਾ ਜ਼ਿਆਦਾ ਪਾਤਾ ਸਾਰਿਆਂ ਨੂੰ ਸਬਜ਼ੀ ਜ਼ਹਿਰ ਵਾਂਗੂ ਲੱਗਣ ਦੀ ਸੀਗੀ।
ਤੇ ਉਹ ਇੱਕ ਵਾਰੀ ਹੋ ਗਿਆ ਸੀ ਨਾ, ਦੁਬਾਰਾ ਥੋੜੀ ਹੋਊਗਾ ਤਰ੍ਹਾਂ। ਇਹ ਤਾਂ ਬਿਲਕੁਲ ਕਹਿੰਦੇ ਤੂੰ ਤਾਂ ਬਣਾ ਹੀ ਨਾ ਕੁਛ।
ਉਹ ਗੱਲ ਨਹੀਂ ਆ, ਤੂੰ ਮੇਰੇ ਕੋਲ ਸਿੱਖ ਲੈ, ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਜਿਹੜੀਆਂ ਚੀਜ਼ਾਂ ਪਾਉਂਦੀ ਆ ਨਾ ਸਬਜ਼ੀ ਦੇ ਵਿੱਚ, ਤੂੰ ਵੀ ਅੰਦਾਜ਼ਾ ਰੱਖ ਲੈ ਤੇ ਅਗਲੀ ਵਾਰ ਤਾਂ ਤੂੰ ਕਰ ਲਿਆ ਕਰ।
ਉਹ ਰਹਿਣ ਦੋ, ਉਹਨਾਂ ਨੂੰ ਉਹ ਵੀ ਨਹੀਂ ਪਸੰਦ ਆਣੀ, ਉਹਨਾਂ ਨੂੰ ਉਹ 'ਚ ਵੀ ਨੁਕਸ ਕੱਢਣੇ ਆ। ਉਹਨਾਂ ਨੂੰ ਕਿਰਨ ਦੀ ਪਸੰਦ ਆ ਬਸ। ਜਾਓ ਜਾ ਕੇ ਤੁਸੀਂ ਬਣਾਓ ਜਾ ਕੇ, ਸੇਰੇ ਪਵਾਓ ਜਾ ਕੇ ਤੁਸੀਂ, ਮੈਨੂੰ ਨਹੀਂ ਕੋਈ ਲੋੜ ਹੈਗੀ।
ਰਿੰਪੀ, ਆਹ ਤੂੰ ਕਿਵੇਂ ਬੋਲਣ ਆ ਮੇਰੇ ਨਾਲ? ਵੱਡੀ ਆ ਮੈਂ ਤੇਰੇ ਤੋਂ। ਅੱਗੇ ਵੀ ਦੋ ਵਾਰੀ ਮੈਂ ਵੇਖ ਲਿਆ, ਤੂੰ ਦੋ ਵਾਰੀ ਹੋ ਗਿਆ ਵਾ, ਬਸ ਲੜਨ ਨੂੰ ਪੈਣ ਨਹੀਂ ਆ।
ਵੱਡੇ ਇੱਥੇ।
ਕੋਈ ਗੱਲ ਆ ਤੇ ਮੈਨੂੰ ਦੱਸ, ਤੇਰੀ ਲੜਾਈ ਹੋਈ ਆ ਤੇਰੇ ਘਰ ਵਾਲੇ ਨਾਲ?
ਨਹੀਂ, ਕੀ ਮਤਲਬ ਤੁਹਾਡਾ? ਹੁਣ ਤੁਸੀਂ ਸਾਡੀ ਲੜਾਈ ਕਰਾਉਣਾ ਚਾਹੁੰਦੇ ਜੀ?
ਨਹੀਂ ਨਹੀਂ ਰਿੰਪੀ, ਇਸ ਤਰ੍ਹਾਂ ਦਾ ਤੇ ਮੈਂ ਕੁਛ ਵੀ ਨਹੀਂ ਕਿਹਾ।
ਹਾਂ, ਰਹਿਣ ਦੋ, ਮੈਨੂੰ ਸਭ ਪਤਾ ਵਾ। ਫੋਨ ਕਰਦੇ ਉੱਥੇ, ਮੈਨੂੰ ਆਹ ਚੀਜ਼ ਭੇਜ ਦਿਓ। ਕੀ ਗੱਲ, ਤੁਸੀਂ ਮੈਨੂੰ ਨਹੀਂ ਕਹਿ ਸਕਦੇ?
ਤੇ ਲੈ, ਉਹ ਮੇਰਾ ਦਿਓਰ ਆ, ਛੋਟੇ ਭਰਾਵਾਂ ਵਰਗਾ ਵਾ, ਤੇ ਜੇ ਮੈਂ ਉਹਨੂੰ ਕਹਿ ਦਿੱਤਾ ਤੇ ਇਹ 'ਚ ਹਰਜ ਕੀ ਆ?
ਨਹੀਂ ਤੇ ਫਿਰ ਮੈਂ ਵੀ ਤੁਹਾਡੀ ਭੈਣ ਆ, ਮੈਨੂੰ ਵੀ ਤੇ ਕਹਿ ਹੀ ਸਕਦੇ ਜੇ। ਕਿ ਉਹ ਜ਼ਿਆਦਾ ਉੱਥੇ ਫੋਨ ਹੁੰਦੇ ਨੇ, ਪਤਾ ਨਾ ਬੰਦਾ ਕੰਮ ਕਰਦੇ ਹੁੰਦਾ ਕਿਸੇ ਟਾਈਮ, ਹਰ ਟਾਈਮ ਫੋਨ ਕਰਦੇ ਰਹਿੰਦੇ ਹੋ।
ਉਹ ਰਿੰਪੀ, ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨਦੀ ਆ, ਤੈਨੂੰ ਹੋ ਕੀ ਗਿਆ ਵਾ? ਕਿੰਨੇ ਵਧੀਆ ਆਪਾਂ ਰਹਿੰਦੇ ਸੀਗੇ, ਪਤਾ ਨਹੀਂ ਆ ਹਫਤਾ ਹੋ ਗਿਆ ਮੈਂ ਤੈਨੂੰ ਨੋਟ ਕਰਨ ਨਹੀਂ ਆ, ਤੂੰ ਗੱਲ ਗੱਲ ਤੇ ਜਵਾਬ ਦੇਣ ਲੱਗ ਪਈ ਆ।
ਤੇ ਦੇਣਾ ਨਹੀਂ?
ਇੰਨੀ ਬੇਇੱਜ਼ਤੀ ਕੌਣ ਕਰਾਉਂਦਾ, ਉਹ ਵੀ ਆਪਣੀ ਛੋਟੀ ਭੈਣ ਦੀ? ਤੁਹਾਡੇ ਕਰਕੇ ਸਿਰਫ ਮੇਰੀ ਸਾਰੇ ਘਰ 'ਚ ਬੇਇੱਜ਼ਤੀ ਹੁੰਦੀ ਆ। ਉਹ ਇੰਨੀ ਤੇ ਦਰਾਣੀ ਜਠਾਣੀ 'ਚ ਵੀ ਲੜਾਈ ਹੁੰਦੀ, ਉਹ ਨਹੀਂ ਕਰਵਾਉਂਦੀਆਂ ਬੇਇੱਜ਼ਤੀ ਜਿੰਨੀ ਤੁਸੀਂ ਕਰਾਉਂਦੇ ਜੇ ਵੱਡੀ ਭੈਣ ਹੋ ਕੇ।
ਰਿੰਪੀ, ਤੂੰ ਕੀ ਕਹੀ ਜਾਂਦੀ ਆ? ਮੈਂ ਕਦੋਂ ਤੇਰੀ ਬੇਇੱਜ਼ਤੀ ਕਰਵਾਈ ਆ? ਮੈਂ ਤਾਂ ਸਗੋਂ ਤੇਰੀਆਂ ਤਾਰੀਫਾਂ ਕਰਦੀ ਆ ਸਾਰਿਆਂ ਦੇ ਸਾਹਮਣੇ।
ਆਹ ਤਾਰੀਫਾਂ ਹੀ ਹੋ ਰਹੀਆਂ ਨਾ ਸਾਰੇ ਪਾਸੇ।
ਰਿੰਪੀ, ਤੈਨੂੰ ਜ਼ਰੂਰ ਕੋਈ ਗਲਤਫਹਿਮੀ ਹੋ ਗਈ ਆ, ਇਤਨਾ ਤਾਂ ਕੁਛ ਵੀ ਨਹੀਂ ਹੈਗਾ।
ਔਰ ਰਹਿਣ ਦੋ ਦੀਦੀ, ਮੈਨੂੰ ਕੋਈ ਗਲਤਫਹਿਮੀ ਨਹੀਂ ਹੋਈ। ਘਰ 'ਚ ਹੁੰਦਾ ਕੀ ਆ? ਸਾਰਾ ਤੁਹਾਡੀ ਪਸੰਦ ਦਾ ਹੁੰਦਾ। ਕੋਈ ਕੱਪੜਾ ਆਉਣਾ, ਕੁਛ ਆਉਣਾ, ਉਹ ਵੀ ਤੁਹਾਡੀ ਪਸੰਦ ਦਾ। ਖਾਣਾ ਪੀਣਾ ਕੀ, ਉਹ ਵੀ ਤੁਹਾਡੀ ਪਸੰਦ ਦਾ। ਇੱਥੋਂ ਤੱਕ ਕਿ ਕੱਲ ਵੇਖਿਆ, ਮਾਸੀ ਨੇ ਮੇਰੇ ਹੱਥੋਂ ਆਈਸਕ੍ਰੀਮ ਖੋਹ ਲਈ। ਕੀ ਗੱਲ, ਬਾਜ਼ਾਰੋਂ ਆਈਸਕ੍ਰੀਮ ਨਹੀਂ ਮਿਲਦੀ ਸੀ? ਕਿੱਡੀ ਕੁ ਦੂਰ ਦੁਕਾਨ ਸੀ? ਨਹੀਂ ਜੀ, ਮੇਰੇ ਤੇ ਕਿਰਨ ਪੁੱਤ ਨੇ ਖਾਣੀ, ਉਹਨੂੰ ਪਸੰਦ ਆ। ਮੈਂ ਬਗਾਨੀ ਸੀ?
ਰਿੰਪੀ, ਚੱਲ ਛੱਡੀ ਆਪਾਂ ਇਹ ਸਾਰੀਆਂ ਗੱਲਾਂ। ਵੇਖ, ਤੂੰ ਵੀ ਇਸ ਘਰ ਦੀ ਨੂੰਹ ਆ ਤੇ ਮੈਂ ਵੀ ਇਸ ਘਰ ਦੀ ਨੂੰਹ ਆ।
ਨਹੀਂ, ਸਿਰਫ ਤੁਸੀਂ ਹੋ, ਮੈਂ ਨਹੀਂ ਆ। ਜਦੋਂ ਮੇਰੇ ਮਤਲਬ ਦਾ ਕੁਝ ਹੋਣਾ ਨਹੀਂ, ਮੇਰੀ ਕਿਸੇ ਨੇ ਸੁਣਨੀ ਨਹੀਂ, ਮੇਰੀ ਬੇਇੱਜ਼ਤੀ ਕਰਨੀ ਹਰ ਪਾਸੇ, ਮੈਂ ਥੋੜੀ ਇਸ ਘਰ ਦੀ ਨੂੰਹ, ਮੈਂ ਕੰਮ ਵਾਲੀ ਆ।
ਤੇਰੀ ਬੇਇੱਜ਼ਤੀ ਕਿੰਨੇ ਕੀਤੀ ਆ? ਮੈਂ?
ਉਹ ਸਾਰੇ ਹੀ ਕਰਦੇ ਦੀਦੀ।
ਤੂੰ ਆਪਣੀ ਜਿੱਦ ਛੱਡ ਦੇ।
ਮੇਰੀ ਕੋਈ ਜਿੱਦ ਨਹੀਂ, ਮੈਂ ਸਭ ਕੁਝ ਵੇਖਦੀ ਪਈ ਆ। ਮੈਂ ਸਿਰਫ ਚੁੱਪ ਸੀ ਕਿ ਮੈਂ ਨਹੀਂ ਬੋਲਣਾ, ਪਰ ਨਹੀਂ, ਹੁਣ ਮੈਂ ਬੋਲਣ ਤੇ ਮਜਬੂਰ ਕਰਤਾ ਤੁਸੀਂ ਮੈਨੂੰ।
ਰਿੰਪੀ, ਬਸ ਕਰ ਜਾ, ਬਹੁਤ ਹੋ ਗਿਆ ਹੁਣ ਤੇਰਾ।
ਬਸ ਦੀਦੀ, ਮੇਰਾ ਵੀ ਬਹੁਤ ਹੋ ਗਿਆ, ਬਹੁਤ ਸੁਣ ਲਈਆਂ ਮੈਂ ਵੀ। ਤੇ ਮੇਰਾ ਵੀ ਹੁਣ ਅਖੀਰਲਾ ਫੈਸਲਾ ਹੈ ਕਿ ਮੈਂ ਇਸ ਘਰ 'ਚ ਨਹੀਂ ਰਹਿਣਾ, ਮੈਨੂੰ Batwara ਚਾਹੀਦਾ ਹੈ।
ਹੈਂ? ਹੈਂ? Batwara?
ਹਾਂਜੀ।
ਰਿੰਪੀ, ਆ ਤੂੰ ਕਿਹੋ ਜਿਹੀਆਂ ਗੱਲਾਂ ਕਰਨੀ ਆ? ਉਹ ਅੱਡ ਤੂੰ ਕਿਹਦੇ ਨਾਲ ਹੋਣਾ ਇੱਥੇ? ਆਪਾਂ ਹੈ ਕਿੰਨੇ ਜਾਣੇ? ਚਾਰ ਜਾਣੇ ਤੇ ਹੈਗੇ ਆ, ਉਹਦੇ 'ਚ ਵੀ ਤੂੰ ਅੱਡ ਹੋਣਾ ਵਾ?
ਹਾਂ, ਚਾਰ ਜਣੇ ਹੈਗੇ, ਦੋ ਤੁਸੀਂ, ਦੋ ਮੈਂ। ਮੈਂ ਤੇ ਆਪਣੀ ਸੱਸ ਨੂੰ ਲੈ ਕੇ ਅੱਡ ਹੋਣਾ, ਤੁਸੀਂ ਆਪਣੀ ਸੱਸ ਨੂੰ ਲੈ ਕੇ ਅੱਡ ਹੋ, ਬਸ ਗੱਲ ਖਤਮ।
ਤੇਰਾ ਨਾ ਦਿਮਾਗ ਖਰਾਬ ਹੋ ਗਿਆ ਵਾ, ਇਹ ਤਰ੍ਹਾਂ ਨਹੀਂ ਚੱਲਦਾ। ਵੇਖ ਲਾ, ਮੰਮੀ ਤੇ ਚਾਚੀ ਜੀ ਇੰਨੇ ਸਾਲਾਂ ਤੋਂ ਇਕੱਠੇ ਰਹਿੰਦੇ ਆਂਦੇ ਆ, ਤੇ ਤੂੰ ਕੀ ਮਿਸਾਲ ਸਾਰਿਆਂ ਨੂੰ ਦੇਂਗੀ ਕਿ ਸਕੀ ਭੈਣ ਹੋ ਕੇ ਤੂੰ Batwara ਕਰਾ ਦੇਂਗੀ ਇਸ ਘਰ ਦਾ?
ਤੇ ਤੁਸੀਂ ਕੀ ਕਰਦੇ ਪਏ ਜੇ? ਸਕੀ ਭੈਣ ਹੋ ਕੇ ਤੁਸੀਂ ਕੀ ਕਰਦੇ ਪਏ ਜੇ? ਤੁਸੀਂ ਆਪਣੇ ਵੱਲ ਵੇਖਿਆ?
ਪਰ ਮੈਂ ਕੀਤਾ?
ਮੈਨੂੰ ਕੁਛ ਨਹੀਂ ਚਾਹੀਦਾ, ਮੈਂ Batwara ਕਰਨਾ ਤੇ ਬਸ ਕਰਨਾ, ਗੱਲ ਖਤਮ।
ਪਰ ਰਿੰਪੀ, ਮੇਰੀ ਗੱਲ ਸੁਣ, ਜੇ ਤੇਰੇ ਘਰ ਵਾਲੇ ਨੂੰ ਪਤਾ ਲੱਗ ਗਿਆ ਤੇ ਉੱਤੇ ਕੀ ਬੀਤੂਗੀ ਬਾਹਰ?
ਕੋਈ ਨਹੀਂ, ਉਹਨਾਂ ਨਾਲ ਮੈਂ ਆਪੇ ਗੱਲ ਕਰ ਲਾਂਗੀ, ਉਹਨਾਂ ਦੀ ਟੈਨਸ਼ਨ ਨਾ ਲਓ ਜ਼ਿਆਦਾ।
ਰਿੰਪੀ, ਇਹ ਤੇਰਾ ਡਿਸੀਜਨ ਗਲਤ ਆ। ਮੈਂ ਤੇਰੇ ਡਿਸੀਜਨ ਤੇਰੇ ਨਾਲ ਬਿਲਕੁਲ ਨਹੀਂ ਹੈਗੀ। ਮੈਂ ਤੇਰੀ ਵੱਡੀ ਭੈਣ ਆ, ਤੈਨੂੰ ਮੈਂ ਚਪੇੜ ਮਾਰ ਕੇ ਵੀ ਸਮਝਾ ਸਕਦੀ ਆ।
ਬਸ ਹੁਣ ਇਹੀ ਕੁਛ ਤੇ ਰਹਿ ਗਿਆ ਸੀ। ਅੱਗੇ ਘੱਟ ਬੇਇੱਜ਼ਤੀ ਹੁੰਦੀ ਸੀ, ਹੁਣ ਚਪੇੜ ਮਾਰਨ ਤੱਕ ਆ ਗਏ ਹੋ। ਇਹੀ ਕੁਛ ਰਹਿ ਗਿਆ ਵਾ ਬਸ।
ਰਿੰਪੀ, ਮੇਰੀ ਗੱਲ ਸੁਣ, ਇੱਧਰ ਆ।
ਮੈਂ ਗੱਲ ਕਰ ਲਈ ਨਾ, ਬਸ ਮੇਰਾ ਹੀ ਫੈਸਲਾ ਜੇ, ਹੋਰ ਕੋਈ ਗੱਲ ਨਹੀਂ ਕਰਨੀ ਮੈਂ।
ਰਿੰਪੀ, ਤੂੰ ਕਿੱਥੇ ਚੱਲੀ ਆ?
ਜਿੱਥੇ ਮਰਜ਼ੀ ਜਾਵਾਂ, ਤੁਹਾਡਾ ਕੀ ਮਤਲਬ ਮੈਨੂੰ ਪੁੱਛਣ ਦਾ? ਮੈਂ ਜਿੱਥੇ ਮਰਜ਼ੀ ਜਾਵਾਂ, ਸਮਝ ਲੱਗੀ?
ਪਰ ਮੇਰੀ ਗੱਲ ਤੇ ਸੁਣ। ਇਹਨੂੰ ਕੀ ਹੋ ਗਿਆ ਵਾ? ਕਿੱਥੇ ਚੱਲ ਗਈ ਆ? ਹਾਏ ਰੱਬਾ, ਮੈਂ ਕਿਹਦੇ ਨਾਲ ਗੱਲ ਕਰਾਂ, ਮੰਮੀ ਨਾਲ ਕਿ ਚਾਚੀ ਜੀ ਨਾਲ? ਪਤਾ ਨਹੀਂ ਕੀ ਬੋਲੀ ਜਾਂਦੀ ਹੈ।
ਮੰਮੀ, ਮੰਮੀ, ਤੁਸੀਂ ਇੱਥੇ ਲੰਮੇ ਪਏ, ਮੈਂ ਸਾਰੇ ਘਰ ਚ ਆਵਾਜ਼ਾਂ ਮਾਰਨ ਨਹੀਂ ਆ।
ਕੀ ਗੱਲ ਤੈਨੂੰ?
ਕੀ ਗੱਲ? ਤੁਹਾਨੂੰ ਪਤਾ ਹੀ ਹੈ ਸਾਰਾ ਮੰਮੀ।
ਕੀ ਪਤਾ? ਇੰਨਾ ਗੁੱਸਾ ਤੇਰੇ ਵਿੱਚ। ਨਾਲੇ ਤੂੰ ਮੈਨੂੰ ਦੱਸ, ਤੂੰ ਕੱਲੀ ਆਈ ਹੈ?
ਹਾਂਜੀ, ਇਕੱਲੀ ਆਈ ਹਾਂ ਮੈਂ। ਤੇ ਕਿਸੇ ਨੂੰ ਪਤਾ ਵੀ ਨਹੀਂ ਮੈਂ ਇੱਥੇ ਆਈ ਹਾਂ।
ਕਿਉਂ? ਨਹੀਂ, ਤੇਰਾ ਦਿਮਾਗ ਸਹੀ ਹੋ? ਲੜ ਕੇ ਤਾਂ ਨਹੀਂ ਆਈ?
ਮੰਮੀ, ਉੱਥੇ ਮੇਰੀ ਇੱਜ਼ਤ ਕੀ ਆ ਜਿਹੜੀ ਮੈਂ ਉੱਥੇ ਰਵਾਂ? ਜਿਹੜਾ ਕੋਈ ਆਉਂਦਾ ਫੜ ਕੇ ਮੇਰੀ ਬੇਇੱਜ਼ਤੀ ਕਰ ਦਿੰਦਾ, ਕਿਰਨ ਨੂੰ ਸਾਰਾ ਕੁਛ ਆਉਂਦਾ, ਕਿਰਨ ਨੂੰ ਆਹ ਆਉਂਦਾ, ਕਿਰਨ ਕੋਲ ਸਿੱਖ ਲੈ। ਮੈਨੂੰ ਕੁਛ ਨਹੀਂ ਹੁੰਦਾ, ਮੇਰੇ ਨਿਆਣੇ ਹੀ ਆ, ਫਿਰ ਮੇਰਾ ਵਿਆਹ ਹੀ ਨਾ ਕਰਦੇ, ਨਾ ਲੈ ਕੇ ਆਂਦਾ ਉੱਥੇ ਮੈਨੂੰ ਆਪਣੇ। ਜਿਹੜਾ ਕੋਈ ਫੜ ਕੇ ਆਂਦਾ ਫੜ ਕੇ ਮੇਰੀ ਬੇਇੱਜ਼ਤੀ ਕਰ ਦਿੰਦਾ ਵਾ। ਉੱਥੇ ਮੈਂ ਕਿਸ ਸਿਰ ਤੇ ਰਵਾਂ?
ਬੋਲ ਪਈ ਹੈ? ਹੋਰ ਵੀ ਕੁਛ ਕਹਿਣਾ ਈ?
ਤੁਸੀਂ ਉਧਰੋਂ ਤੁਸੀਂ ਆਏ, ਤੁਸੀਂ ਫੜ ਕੇ ਮੇਰੀ ਬੇਇੱਜ਼ਤੀ ਕਰਤੀ। ਕੋਈ ਵੇਖਿਆ ਕੋਈ ਮਾਸੀ ਬੈਠੀ ਹੈ, ਕੋਈ ਘਰ ਦੀ ਗੱਲ ਹੋਰ ਹੁੰਦੀ ਹੈ, ਬਾਹਰ ਦਾ ਕੋਈ ਬੈਠਾ ਹੋਵੇ ਨਾ, ਥੋੜਾ ਆਰਾਮ ਨਾਲ ਗੱਲ ਕਰੀਦੀ ਹੈ ਤਰੀਕੇ ਨਾਲ ਕਿ ਮੇਰੇ ਬੱਚੇ ਦੀ ਇਨਸਲਟ ਨਾ ਹੋਵੇ। ਨਾ ਤੁਸੀਂ ਤੇ ਉਹ ਗੱਲਾਂ ਲੈ ਕੇ ਬਹਿ ਗਏ, ਪਤਾ ਨਹੀਂ ਜਿਸ ਤਰ੍ਹਾਂ ਮੇਰੇ ਘਰ ਦੀ ਮਾਂ ਹੁੰਦੀ ਉਹ।
ਮੇਰੀ ਗੱਲ ਸੁਣ, ਘਰ ਦੀ ਮਾਂ ਦਾ ਕਹਿਣ ਦਾ ਕੀ ਮਤਲਬ ਹੋਇਆ? ਜੇ ਮੈਂ ਤੇਰੀ ਮਾਂ ਮੈਂ ਨਾ, ਤੇ ਸੱਸ ਵੀ ਮਾਂ ਹੀ ਹੁੰਦੀ ਹੈ।
ਉਹ
ਤੂੰ ਅੱਜ ਲੜ ਕੇ ਆ ਗਈ ਐ, ਕਿਸ ਗੱਲੋਂ ਆਈਆਂ ਲੜ ਕੇ? ਹਜੇ ਤੁਸੀਂ ਦੋਨੇ ਭੈਣਾਂ ਭੈਣਾਂ ਹੈਗੀਆਂ ਜੇ, ਤੇ ਫੇਰ ਤੇਰੀ ਉਹਦੇ ਨਾਲ ਹੀ ਬਣਦੀ ਪਈ, ਤੇਰੀ ਸਕੀ ਭੈਣ ਨਾਲ ਨਹੀਂ ਬਣਦੀ ਪਈ। ਤੇ ਜੇ ਕੱਲ ਨੂੰ ਪੁੱਤਰ ਮੇਰੀ ਗੱਲ ਸੁਣੀ ਤਾਂ ਕੱਲ ਨੂੰ ਦਰਾਣੀਆਂ ਜਠਾਣੀਆਂ ਬਗਾਨੇ ਘਰ ਦੀ ਹੁੰਦੀ ਤੇ ਫਿਰ ਤੇਰਾ ਜੀਣਾ ਹਰਾਮ ਹੋ ਜਾਣਾ ਸੀ।
ਮੰਮੀ, Bhena Bhena ਹੈਗੀਆਂ ਸੀ, ਪਰ ਹੁਣ ਨਹੀਂ ਹੈਗੀਆਂ ਤੇ ਨਾ ਸਾਨੂੰ ਰਹਿਣ ਦਿੱਤਾ। ਜੇ ਤਾਈ ਆਂਦੇ, ਉਹ ਫੜ ਕੇ ਮੈਨੂੰ ਸੁਣਾਉਣ ਲੱਗ ਪੈਂਦੇ, ਅਹੇ ਤੇਰੇ ਕੋਲ ਘਰ ਦੀ ਜ਼ਿੰਮੇਵਾਰੀ ਨਹੀਂ ਸਾਂਭੀ ਜਾਣੀ, ਕਿਰਨ ਨਹੀਂ ਸਾਂਭ ਸਕਦੀ ਹੈ। ਕੀ ਗੱਲ, ਮੈਂ ਉਸ ਘਰ ਦੀ ਨੂੰਹ ਨਹੀਂ ਹੈਗੀ? ਜੇ ਮਾਸੀਆਂ ਦੀ ਇਹ ਤੇ ਮੈਨੂੰ ਕਿਰਨ ਹੀ ਪਿਆਰੀ ਲੱਗਦੀ ਆ।
ਇਹਦਾ ਕੀ ਮਤਲਬ ਮੰਮੀ ਦੱਸੋ? ਮੈਂ ਆਪਣੇ ਮੂੰਹ ਤੇ ਬੇਇੱਜ਼ਤੀ ਸੁਣੀ ਜਾਵਾਂ?
ਕੁਛ ਹੋਰ ਕਹਿਣਾ ਈ? ਕਹਿ ਦੇ।
ਕੁਛ ਹੋਰ ਰਹਿ ਕੀ ਗਿਆ ਵਾ? ਕਿੰਨੀ ਕੁ ਬੇਇੱਜ਼ਤੀ ਕਰਾਵਾਂ ਮੰਮੀ ਉੱਥੇ ਮੈਂ?
ਇੰਨੀ ਨਫ਼ਰਤ ਤੇਰੇ ਮਨ 'ਚ ਭਰੀ ਹੋਈ ਹੈ।
ਮੰਮੀ ਨਫ਼ਰਤ ਨਹੀਂ ਆ, ਬੇਇੱਜ਼ਤੀ ਹੈ ਚ ਮੇਰੀ ਬੇਇੱਜ਼ਤੀ।
ਹੁਣ ਤੈਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਹੈ, ਤੇ ਜਦੋਂ ਮੈਂ ਤੈਨੂੰ ਕਹਿੰਦੀ ਸੀ, ਤੈਨੂੰ ਰੋਂਦੀ ਸੀ ਬਹਿ ਕੇ, ਰਿੰਪੀ ਕੋਈ ਕੰਮ ਸਿੱਖ ਲੈ, ਰਿੰਪੀ ਸਵੇਰੇ ਜਲਦੀ ਉੱਠ ਜਾ, ਤੂੰ 12 ਵਜੇ ਤੋਂ ਪਹਿਲਾਂ ਕਦੀ ਸੁੱਤੀ ਨਹੀਂ ਉੱਠਦੀ ਸੀ, ਤੇ ਕਿਰਨ ਹੀ ਸਾਰਾ ਘਰ ਦਾ ਕੰਮ ਕਰਦੀ ਸੀ ਨਾ।
ਦੀਦੀ, ਕੀ ਹੋ ਗਿਆ? ਕਿਉਂ ਇੰਨਾ ਗਰਮ ਹੋਈ ਜਾਂਦੇ ਪਏ ਹੋ?
ਇੱਕ ਮਿੰਟ ਸੁਣਨ ਨੂੰ ਸੁਣਨ ਦੇ ਜਰਾ, ਕਿ ਕਹਿੰਦੀ ਹੈ ਨਾ, ਕੌਣ ਉੱਠਦੀ ਸੀ? ਕਿਰਨ ਉੱਠਦੀ ਸੀ ਨਾ।
ਵੱਡੇ ਉਹੀ ਨੇ, ਉਹਨਾਂ ਨੇ ਉੱਠਣਾ ਸੀ।
ਤੇ ਹੁਣ ਵੱਡੀ ਆ ਨਾ, ਤੇ ਗੁਣ ਵੀ ਉਹਦੇ ਹੀ ਗਾਣੇ ਆ ਵੱਡੀ ਦੇ। ਜੇ ਤੂੰ ਕਰੇ ਤੇ ਤੇਰੇ ਵੀ ਗੁਣ ਕੋਈ ਗਾਵੇ।
ਤੁਸੀਂ ਬਸ ਉਹਨਾਂ ਦੇ ਗੁਣ ਗਾਇਓ, ਉਹੀ ਤੁਹਾਡੀ ਲਾਡਲੀ ਧੀ ਆ, ਮੈਂ ਥੋੜੀ ਆ ਕੋਈ।
ਚੁੱਪ ਕਰ ਜਾ, ਥੱਪੜ ਨਾ ਖਾਈ ਮੂੰਹ ਤੇ। ਜਦੋਂ ਦੀ ਆਈ ਬੋਲੀ ਜਾਨੀ, ਬੋਲੀ ਜਾਨੀ, ਬੋਲੀ ਜਾਨੀ ਪਈ ਆ ਤੂੰ।
ਮੰਮਾ, ਆਰਾਮ ਨਾਲ ਸਮਝਾਓ, ਕੀ ਬੋਲਦੇ ਪਏ ਹੋ ਤੁਸੀਂ?
ਆਰਾਮ ਨਾਲ ਸਮਝਣ ਵਾਲੀ ਜਿੰਸੀ ਐ ਨਹੀਂ। ਨਹੀਂ, ਮੇਰੀ ਗੱਲ ਸੁਣ, ਤੂੰ ਜੇ ਕਹਿੰਦੀ ਤਾਈ ਆਂਦੀ ਉਹ ਪਿਆਰ ਕਰਦੀ, ਚਾਚੀ ਆਂਦੀ ਉਹ ਪਿਆਰ ਕਰਦੀ, ਤੇ ਤੂੰ ਵੀ ਪਿਆਰ ਲੈ।
ਮੰਮੀ, ਉਹ ਬੱਸ ਕਰੋ, ਕਿੰਨਾ ਬੋਲੀ ਜਾਂਦੇ ਪਏ ਹੋ। ਉਹ ਵਿਚਾਰੀ ਨੂੰ, ਉਹਨੇ ਚਾਹ ਪਾਣੀ ਵੀ ਨਹੀਂ ਪੀਤਾ ਨਾ। ਮੈਂ ਰੁਕੋ, ਨਾਸ਼ਤਾ ਲੈ ਕੇ ਆਨੀ ਆ, ਚਾਹ ਬਣਾਉਣੀ।
ਬਹਿ ਜਾ ਨੀ ਆਰਾਮ ਨਾਲ, ਨਾਸ਼ਤਾ ਲੈ ਕੇ ਆਨੀ। ਬੜੀ ਕਿਤੇ ਜੰਗ ਜਿੱਤ ਕੇ ਆਈ ਆ ਨਾ, ਜਿਹਨੂੰ ਬਿਠਾ ਬਿਠਾ ਕੇ ਖਵਾਵਾਂ। ਇਹੀ ਕੰਮ ਮੈਂ ਤੇ ਕੋਲ ਸ਼ੁਰੂ ਤੋਂ ਕਰਵਾਇਆ ਹੁੰਦਾ ਨਾ, ਤੇ ਇੱਥੋਂ ਤੱਕ ਨੌਬਤ ਹੀ ਨਾ ਆਂਦੀ। ਨਾਲੇ ਮੇਰੀ ਨਾ ਕੰਨ ਖੋਲ ਕੇ ਗੱਲ ਸੁਣ ਲੈ, ਚੁੱਪ ਕਰਕੇ ਜਿੰਨੇ ਪੈਰੀ ਆਈ ਆ ਨਾ, ਉਨੇ ਪੈਰੀ ਵਾਪਸ ਚਲੀ ਜਾ ਆਪਣੇ ਘਰ। ਮੈਂ ਨਹੀਂ ਰੱਖਣਾ ਇੱਥੇ, ਚੱਲ ਆਪਣੇ ਘਰ।
ਮੰਮੀ, ਮੈਂ ਉੱਥੇ ਰਵਾਂ ਕਿਸ ਸਿਰ ਤੇ? ਮੇਰਾ ਕਿਹੜਾ ਬੰਦਾ ਇੱਥੇ ਹੈਗਾ ਵਾ ਕਿ ਜਿੰਨਾ ਮੈਂ ਰਹਿ ਲਾਂਗੀ ਉੱਥੇ?
ਕਿਉਂ, ਜੇ ਬੰਦਾ ਨਹੀਂ ਹੈਗਾ ਤਾਂ ਬੰਦੇ ਦਾ ਪਰਿਵਾਰ ਤੇ ਹੈਗਾ ਨਾ ਸਾਰਾ।
ਮੰਮੀ, ਉਹਨਾਂ ਦਾ ਕਹਿਣ ਦਾ ਮਤਲਬ ਉਹਨਾਂ ਦੇ ਹਸਬੰਡ ਬਾਹਰ ਹੈ, ਬਾਹਰ ਗਏ ਹੋਏ ਨੇ, ਤੇ ਉਹ 2-4 ਦਿਨ ਰਹਿ ਲੈਣ ਦੋ।
ਤੂੰ ਚੁੱਪ ਕਰ ਜਾ, ਤੂੰ ਬਹੁਤੀ ਸਿਆਣੀ ਨਾ ਬਣ। ਉਹਦੀਆਂ ਗੱਲਾਂ ਦੇ ਵਿੱਚ ਤੂੰ ਆਣ ਡਈ ਆ। ਤੇ ਜਦੋਂ ਤੇਰਾ ਵਿਆਹ ਕੀਤਾ ਸੀ ਤੇ ਉਦੋਂ ਨਹੀਂ ਤੈਨੂੰ ਪਤਾ ਸੀ ਤੇਰਾ ਬੰਦਾ ਬਾਹਰ ਹੈ? ਉਹਨਾਂ ਨੇ ਪੁੱਤਰ ਪਹਿਲਾਂ ਹੀ ਕਿਹਾ ਸੀ, ਸਾਲ ਵੀ ਲੱਗ ਸਕਦਾ, 2 ਸਾਲ ਵੀ ਲੱਗ ਸਕਦੇ ਤੇ 3 ਸਾਲ ਵੀ ਲੱਗ ਸਕਦੇ ਜੇ। ਤੁਹਾਡੀ ਕੁੜੀ ਬਾਹਰ ਜਾਵੇਗੀ, ਪਰ ਟਾਈਮ ਲੱਗਣਾ ਜੇ। ਤੇ ਉਸ ਲਈ ਨਾ ਕਰ ਦਿੰਦੀ ਕਿਉਂ? ਉਸ ਲਈ ਕਿਉਂ ਤੇਰੇ ਕੋਲ ਨਾ ਨਹੀਂ ਹੋਈ? ਤੇ ਰਹੀ ਗੱਲ ਹੁਣ ਦੀ, ਤੇਰੀ ਭੈਣ ਵੀ ਰਹਿਣ ਡਈ ਆ ਨਾ, ਇਹ ਫੜ ਆਪਣੀ ਐਕਟਿਵਾ ਦੀ ਚਾਬੀ ਤੇ ਚੁੱਪ ਕਰਕੇ ਨਾ ਆਪਣੇ ਘਰ ਚੱਲ। ਮੈਂ ਨਹੀਂ ਰੱਖਣਾ। ਖੁਸ਼ੀ ਨਾਲ ਆਏਗੀ ਤੇ ਭਾਵੇਂ ਹਫਤਾ ਰਹਿ ਕੇ ਜਾਈ, ਜੇ ਲੜ ਝਗੜ ਕੇ ਆਣਾ ਹੀ ਤੇ ਇਹ ਦਰਵਾਜ਼ੇ ਤੇਰੇ ਵਾਸਤੇ ਬੰਦ ਹੀ।
ਮੰਮੀ।
ਚੱਲ।
ਮੰਮੀ, ਚਾਹ ਪਾਣੀ ਪੀਣ ਦੋ, ਨਾਸ਼ਤਾ ਕਰ ਲੈਣ ਦੋ। ਕਿੰਨਾ ਬੋਲ ਲਿਆ ਤੁਸੀਂ।
ਨਾਸ਼ਤਾ ਨਾ ਆਉਂ ਕਰ, ਚੱਲ ਮੇਰੇ ਨਾਲ, ਤੈਨੂੰ ਮੈਂ ਛੱਡ ਕੇ ਆਨੀ ਤੇਰੇ ਘਰ।
ਮੰਮੀ।
ਮੈਂ ਨਾਲੇ ਕਹਾਂਗੀ ਇਹਦੀ ਨਾ ਐਕਟਿਵਾ ਦੀ ਵੀ ਨਾ ਚਾਬੀ ਖੋਵੋ। ਨਾਲੇ ਤੂੰ ਮੇਰੀ ਗੱਲ ਸੁਣ, ਐਕਟਿਵਾ ਲੈ ਕੇ ਕਿਉਂ ਆਈ? ਚੱਲ।
ਮੰਮੀ, ਮੇਰੀ ਗੱਲ ਤਾਂ ਸੁਣੋ।
ਮੰਮੀ, ਨਹੀਂ।
ਚੁੱਪ ਕਰ ਲਈ ਤੂੰ।
ਮੰਮੀ, ਨਾ ਕਰੋ।
ਚੱਲ।
ਮੰਮੀ, ਮੰਮੀ, ਮੇਰੀ ਗੱਲ ਤਾਂ ਸੁਣੋ। ਤੁਸੀਂ ਮੇਰੀ ਮਾਂ ਜੇ ਤੇ ਐਵੇਂ ਹੀ ਕਰਦੇ ਪਏ ਹੋ ਮੇਰੇ ਨਾਲ।
ਤੇਰੀ ਮਾਂ ਮੈਂ ਨਾ ਤੇ ਤਦੇ ਆ ਕੁਛ ਕਰਦੀ ਪਈ ਆ। ਆਪਣੇ ਘਰ ਜਾ ਕੇ ਆਰਾਮ ਨਾਲ ਬਹਿ। ਖੁਸ਼ੀ ਨਾਲ ਆਂਦੀ ਨਾ ਤਾਂ ਤੈਨੂੰ ਮੈਂ ਰੱਖ ਲੈਣਾ ਸੀ, ਅੱਧਾ ਮੈਂ ਤੈਨੂੰ ਬਿਲਕੁਲ ਨਹੀਂ ਰੱਖਣਾ। ਚੱਲ ਆਪਣੇ ਘਰ।
ਮੰਮੀ।
ਚੱਲ।
ਮੰਮੀ, ਇੱਕ ਮਿੰਟ ਛੱਡੋ, ਘਰ ਹੀ ਜਾਣਾ ਨਾ, ਮੈਂ ਆਪੇ ਚਲ ਜੰਨੀ ਆ।
ਘਰ ਤੇ ਤੈਨੂੰ ਮੈਂ ਛੱਡ ਕੇ ਆਵਾਂਗੀ। ਚੱਲ ਕਰ ਐਕਟਿਵਾ ਸਟਾਰਟ, ਤੇਰੇ ਪਿੱਛੇ ਬਹਿਨੀ ਆਂ। ਤੇਰੀ ਕਿਸ ਤਰ੍ਹਾਂ ਜ਼ਰੂਰਤ ਪੈ ਗਈ ਆਪਣੇ ਆਪ ਆਉਣ ਦੀ? ਗੱਡੀ ਚੁੱਕੀ ਆ ਗਏ, ਗੱਡੀ ਚੁੱਕੀ ਆ ਗਏ। ਚੱਲ ਕਰ ਸਟਾਰਟ। ਮੈਂ ਉਹ ਮਾਵਾਂ ਵਰਗੀ ਮਾਂ ਨਹੀਂ ਕਿ ਧੀ ਲੜ ਕੇ ਆਵੇਗੀ ਤੇ ਮੈਂ ਬਿਠਾ ਲਾਂਗੀ ਘਰ। ਚੱਲ, ਜਰਾ ਕੁ ਹੋਇਆ ਲੜ ਕੇ ਆਏ, ਚਲੋ ਮਾਂ ਵੱਲ ਚੱਲ।
ਚੁੱਪ ਵੀ ਕਰੋਗੇ ਮੰਮੀ? ਹੁਣ ਬੋਲੀ ਜਾਂਦੇ, ਬੋਲੀ ਜਾਂਦੇ ਆ।
ਚੁੱਪ ਕਰਕੇ ਤੁਰੀ ਚੱਲ।
ਨਹੀਂ ਸਿਮਰਤ, ਤੂੰ ਕਾਹਦੇ ਲਈ ਜਾਣਾ ਲੈਣ ਲਈ? ਤੂੰ ਮੇਰੀ ਭੈਣ ਹੈ, ਮੇਰੇ ਕੋਲ ਰਹਿਣ ਆਈ ਹੈ, ਤੇਰਾ ਮਤਲਬ ਹੀ ਨਹੀਂ ਜਾਣ ਦਾ। ਅਸੀਂ ਉਹਨੂੰ ਕੁਛ ਕਿਹਾ ਥੋੜੀ ਹੈ, ਸਮਝਾਏ ਨੇ ਪੁੱਤਰ ਤੇਰੇ ਕੋਲ ਨਹੀਂ ਠੀਕ ਸਮਾਨ ਬਣਦਾ ਤੇ ਕਿਰਨ ਵਧੀਆ ਬਣਾਉਂਦੀ ਹੈ। ਇਹਦੇ 'ਚ ਕਿਹੜੀ ਗੱਲ ਹੈ? ਸਕੀਆਂ ਭੈਣਾਂ ਜੇ ਤੁਸੀਂ, ਤੇ ਗੁੱਸਾ ਖਾਣ ਦੀ ਲੋੜ ਹੀ ਕੀ ਹੈ ਇਹਦੇ 'ਚ? ਉਹ ਕਹਿੰਦੀ ਮੈਂ ਸਮਝਾਨੀ ਆ ਤੈਨੂੰ, ਸਾਰਾ ਕੁਝ ਸਿਖਾਨੀ ਆ, ਫਿਰ ਸਿੱਖਣ ਨੂੰ ਵੀ ਤਿਆਰ ਨਹੀਂ ਹੈਗੀ।
ਬਿਲਕੁਲ ਸਹੀ ਗੱਲ ਕਹਿਣ ਡਏ ਜੇ।
ਮੇਰੀ ਗੱਲ ਸੁਣੋ ਜਸਬੀਰ ਭੈਣ ਜੀ, ਤੁਸੀਂ ਗੱਲ ਸੁਣੋ। ਮੈਂ ਜਿਸ ਦਿਨ ਦੀ ਇੱਥੇ ਆਈ ਹਾਂ ਨਾ, ਮੈਂ ਸਾਰਾ ਕੁਝ ਵੇਖਦੀ ਪਈ ਹਾਂ। ਜੇ ਅਸੀਂ, ਕਿਰਨ ਮੇਰੀ ਗੱਲ ਦਾ ਗੁੱਸਾ ਨਾ ਕਰੀ ਪੁੱਤਰ, ਜੇ ਅਸੀਂ ਇੱਕ ਬੰਦੇ ਨੂੰ, ਵਿੱਚ ਮੈਂ ਵੀ ਸ਼ਾਮਿਲ ਆ, ਜੇ ਅਸੀਂ ਇੱਕ ਬੰਦੇ ਨੂੰ ਹਰ ਟਾਈਮ ਵਡਿਆਈ ਜਾਵਾਂਗੇ ਨਾ ਤੇ ਦੂਜੀ ਨੂੰ ਕਹੀ ਜਾਵਾਂਗੇ ਤੈਨੂੰ ਆਂਦਾ ਨਹੀਂ, ਤੂੰ ਕਰਦੀ ਨਹੀਂ, ਨੈਚੁਰਲੀ ਉਹਦੇ ਦਿਲ 'ਚ ਫਰਕ ਆਉਣਾ ਸ਼ੁਰੂ ਹੋ ਜਾਏਗਾ ਤੇ ਉਹ ਵੀ ਉਹਦੇ ਦਿਮਾਗ ਦੇ ਵਿੱਚ ਨਾ ਅਸੀਂ ਸਾਰਾ ਰਲ ਕੇ ਹੀ ਪਾਇਆ, ਅਸੀਂ ਕੀਤਾ।
ਨਹੀਂ ਨਹੀਂ ਮਾਸੀ,
ਜਸਬੀਰ, ਜਦ ਅਸੀਂ ਹਰ ਗੱਲ ਤੇ ਅਸੀਂ ਕਿਰਨ ਨੂੰ ਵਡਿਆਈ ਜਾਂਦੇ ਹਾਂ, ਕਿਰਨ ਆਹ ਚੀਜ਼ ਬੜੀ ਸੋਹਣੀ ਕਰਦੀ ਹੈ, ਕਿਰਨ ਆਹ ਕੜੀ, ਖੁਦ ਮੇਰੀ ਹੋਈ ਹੈ, ਉਸਨੇ ਆਈਸਕ੍ਰੀਮ ਵਿਚਾਰੀ ਖਾਣ ਲੱਗੀ ਸੀ, ਮੈਂ ਬਾਅਦ ਵਿੱਚ ਬੜੀ ਆਪਣੀ ਸ਼ੇਮ ਫੀਲ ਕੀਤੀ ਕਿ ਮੈਨੂੰ ਇੱਦਾਂ ਨਹੀਂ ਸੀ ਕਰਨਾ ਚਾਹੀਦਾ। ਮੈਂ ਉਹਦੇ ਹੱਥੋਂ ਆਈਸਕ੍ਰੀਮ ਲੈ ਲਈ, ਨਹੀਂ ਮੇਰੀ ਕਿਰਨ ਨੂੰ ਪਸੰਦ ਹੈ ਕਿ ਕਿਰਨ ਖਾਏਗੀ, ਕੀ ਸੀ ਜੇ ਉਹ ਵੀ ਖਾ ਲੈਂਦੀ। ਮੈਂ ਕਹਿੰਦੀ ਐ ਲੋ ਕੱਪ ਲੈ ਜਾ, ਦੋਨੋਂ ਭੈਣਾਂ ਰਲ ਕੇ ਖਾ ਲੈਣਗੀ, ਖਾ ਲਓ, ਤੇ ਉਹ ਵੀ ਤੇ ਗੱਲ ਹੀ ਹੋਣੀ ਸੀ। ਇੱਕ ਕੱਪ ਮੈਂ ਉਹਦੇ ਹੱਥੋਂ ਫੜ ਲਿਆ, ਉਹ ਵੀ ਤੇ ਗੱਲ, ਉਹ ਗੱਲ ਜ਼ਿਆਦਾ ਹੋ ਗਈ ਤੇ ਗੱਲ ਚੁੱਭਣੀ ਵੀ ਚਾਹੀਦੀ, ਉਹਨੂੰ ਚੁੱਭੀ ਵੀ, ਪਰ ਮੈਂ ਬਾਅਦ ਵਿੱਚ ਮਹਿਸੂਸ ਕੀਤੀ। ਕਿਰਨ, ਇਸ ਕਰਕੇ ਮੈਨੂੰ ਗਲਤ ਨਾ ਸਮਝੀ ਬੇਟੇ, ਮੇਰੇ ਵਾਸਤੇ ਜਿਵੇਂ ਤੂੰ ਹੈ ਨਾ ਉਵੇਂ ਹੀ ਉਹ। ਮੇਰਾ ਕੀ ਹੈ, ਮੈਂ ਤੇ ਅੱਜ ਇੱਥੇ ਆ, ਹੁਣੇ ਰਾਹੁਲ ਆਇਆ ਤੇ ਹੁਣੇ ਮੈਨੂੰ ਆ ਕੇ ਲੈ ਜਾਏਗਾ, ਮੈਂ ਤੇ ਹੁਣੇ ਆਪਣੇ ਘਰ ਚਲੀ ਜਾਣਾ। ਪਰ ਮੈਂ ਚਾਹੁੰਦੀ ਹਾਂ ਇਹ ਘਰ ਨਾ ਜਿਵੇਂ ਪਹਿਲੇ ਹੱਸਦਾ ਖੇਡਦਾ ਸੀ ਨਾ, ਉਵੇਂ ਹੀ ਹੱਸਦਾ ਖੇਡਦਾ ਰਹੇ, ਤਾਂ ਕਿ ਅਸੀਂ ਆਈਏ ਸਾਨੂੰ ਦੋਨੋਂ ਨੂੰਹਾਂ ਹੱਸਦੀਆਂ ਹੋਈਆਂ ਨਜ਼ਰ ਆਉਣ।
ਸਹੀ ਕਹਿੰਦੇ ਜੇ ਮਾਸੀ ਜੀ ਤੁਸੀਂ। ਪਤਾ ਨਹੀਂ ਗੁੱਸਾ ਕਰਕੇ ਚਲ ਗਈ ਆ, ਉਹਨੇ ਆਣਾ ਕਿ ਨਹੀਂ। ਮੈਂ ਇਸ ਕਰਕੇ ਥੋੜਾ ਵਿਆਹ ਕੇ ਲਿਆਂਦਾ ਸੀਗਾ ਕਿ ਆਪਾਂ ਦੋਵੇਂ ਵੱਖਰੇ ਹੋ ਜਾਈਏ। ਨਾਲੇ ਸਕੀਆਂ ਭੈਣਾਂ ਦਾ ਵੀ ਕਦੀ Batwara ਹੁੰਦਾ ਵਾ? ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ।
ਚੱਲ ਉਤਰ ਜਾ ਹੁਣ।
ਲੋਕ ਤੇ ਕਰ ਲਾਂ।
ਲੋਕ ਵੀ ਹੋ ਜਾਏਗਾ। ਨਾਲੇ ਮੇਰੀ ਗੱਲ ਸੁਣ ਲੈ, ਅੰਦਰ ਜਾ ਕੇ ਬਹੁਤੀ ਬਕਵਾਸ ਨਾ ਕਰੀ ਤੇ ਚੁੱਪ ਬੈਠੀ ਰਵੀਂ। ਤੂੰ ਜੀਣਾ ਹਰਾਮ ਕੀਤਾ ਹੈ ਵੱਡੀ ਭੈਣ ਦਾ। ਤੇਰੇ ਕਾਰਨ ਪਤਾ ਨਾ ਹੁਣ ਕਿਹਦੀਆਂ ਕਿਹਦੀਆਂ ਸਹਿਣੀਆਂ ਪੈਣੀਆਂ। ਨਾਲੇ ਨਾ ਮੂੰਹ ਟੇਢ।
ਰਿੰਪੀ।
ਚੱਲ। ਸਤਿ ਸ਼੍ਰੀ ਅਕਾਲ ਭੈਣ ਜੀ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ।
ਕੀ ਹਾਲ ਹੈ ਰਿੰਪੀ?
ਬਹੁਤ ਵਧੀਆ।
ਭੈਣ ਜੀ, ਇਹ ਤੁਹਾਡੇ ਵੱਲ ਗਈ ਸੀ, ਇਹਦਾ ਫਰਜ਼ ਨਹੀਂ ਸੀ ਬਣਦਾ ਜਾਣ ਲੱਗੀ ਸਾਨੂੰ ਦੱਸ ਕੇ ਜਾਂਦੀ? ਇਹ ਮੂੰਹ ਚੁੱਕ ਕੇ ਇਕੱਲੀ ਤੁਰ ਪਈ ਆ। ਸਾਡਾ ਪਤਾ ਪਿੱਛੋਂ ਕਿੰਨਾ ਬੁਰਾ ਹਾਲ ਹੋਣ ਡਿਆ ਸੀ।
ਕੋਈ ਨਹੀਂ ਭੈਣ ਜੀ, ਨਿਆਣੀ ਹੈ, ਮੈਂ ਲੈ ਆਂਦਾ ਨਾ।
ਜੇ ਨਿਆਣੀ ਸੀ ਤੇ ਇਹਨੂੰ ਆਪਣੇ ਘਰ ਹੀ ਰੱਖਣਾ ਸੀ, ਫਿਰ ਵਿਆਹਿਆ ਹੀ ਕਿਉਂ?
ਭੈਣ ਜੀ, ਜੇ ਨਾਰਾਜ਼ ਹੋ ਕੇ ਚਲੀ ਗਈ ਸੀ, ਤੁਹਾਡਾ ਫਰਜ਼ ਬਣਦਾ ਸੀ ਸਾਨੂੰ ਇਤਲਾਹ ਕਰਨਾ ਕਿ ਸਾਡੇ ਵੱਲ ਆ ਗਈ। ਅਸੀਂ ਪਤਾ ਕਿੰਨੇ ਕੁ ਪਰੇਸ਼ਾਨ ਗਏ ਸੀ। ਉਹ ਸਮਝਣ ਨੂੰ ਕੋਈ ਤਿਆਰ ਹੀ ਨਹੀਂ ਗੱਲ ਨੂੰ।
ਭੈਣ ਜੀ, ਮੈਂ ਤੁਹਾਨੂੰ ਸੁਨੇਹਾ ਤਦ ਭੇਜਦੀ ਜੇ ਮੈਂ ਆਪਣੀ ਧੀ ਨੂੰ ਆਪਣੇ ਘਰ ਬਿਠਾਣਾ ਹੁੰਦਾ। ਮੈਂ ਉਸੇ ਵੇਲੇ ਹੀ ਇਹਨੂੰ ਨਾਲ ਲੈ ਕੇ ਆ ਗਈ ਹਾਂ। ਨਾਲੇ ਭੈਣ ਜੀ, ਤੁਹਾਡਾ ਕੋਈ ਫਰਜ਼ ਨਹੀਂ ਬਣਦਾ ਬੋਲਣ ਦਾ। ਤੁਹਾਡੀ ਨੂੰਹ ਇਹ ਵੈ ਤੇ ਭੈਣ ਜੀ, ਇਹ ਵਾ ਤੁਹਾਡੀ ਨੂੰਹ।
ਕੀ ਮਤਲਬ ਤੁਹਾਡੇ ਕਹਿਣ ਦਾ? ਉਹ ਸਾਡੇ ਪਰਿਵਾਰ ਦੇ ਮੈਂਬਰ ਆ, ਵੱਡੇ ਆ, ਕਿਉਂ ਨਹੀਂ ਉਹਨਾਂ ਦਾ ਫਰਜ਼ ਬਣਦਾ?
ਦੇਖੋ ਭੈਣ ਜੀ, ਫਰਜ਼ ਬਣਦਾ ਵੈ, ਪਰ ਇਹ ਨਹੀਂ ਹੁੰਦਾ ਗੱਲ ਗੱਲ ਤੇ ਮਿਹਣਾ ਮਾਰਨਾ। ਭਾਵੇਂ ਤੁਸੀਂ ਜਦੋਂ ਵੀ ਵਡਿਆਈ ਹੁੰਦੀ ਹੈ, ਉਹ ਕਿਰਨ ਦੀ ਕਰਦੇ ਆ, ਕਿਰਨ ਸਾਡੀ ਇਹ ਬੜਾ ਵਧੀਆ ਕਰਦੀ ਹੈ, ਕਿਰਨ ਇਹ ਬੜਾ ਕੁਛ ਬਣਾਉਂਦੀ ਹੈ। ਦੇਖੋ ਭੈਣ ਜੀ, ਉਹਨੂੰ ਫੀਲ ਹੁੰਦਾ ਵੈ, ਭਾਵੇਂ ਉਹ ਕੁਛ ਨਹੀਂ ਬੋਲਦੀ। ਮੈਨੂੰ ਪਤਾ ਵੈ ਕਿ ਮੇਰੀ ਧੀ ਬੋਲਦੀ ਨਹੀਂ ਹੈਗੀ, ਪਰ ਉਹ ਮਹਿਸੂਸ ਤੇ ਕਰਦੀ ਹੈ ਨਾ। ਹਰ ਗੱਲ 'ਚ ਤੁਸੀਂ ਵਡਿਆਈ ਉਹਦੀ ਲੈ ਲੈਂਦੇ ਸੀ। ਉਦੋਂ ਮੈਂ ਵੀ ਆਈ ਹਾਂ ਤੁਹਾਡੇ ਘਰ ਤੇ ਮੇਰੇ ਮੂੰਹ 'ਚੋਂ ਵੀ ਨਿਕਲ ਗਿਆ ਕਿ ਇਸ ਨੇ ਸਬਜ਼ੀ ਬਣਾਈ, ਇਸ ਤਰ੍ਹਾਂ ਦੀ ਬਣਾਈ। ਉਦੋਂ ਵੀ ਕੁੜੀ ਨੇ ਫੀਲ ਕੀਤਾ, ਪਰ ਮੈਂ ਘਰ ਜਾ ਕੇ ਭੈਣ ਜੀ ਬੜਾ ਮਹਿਸੂਸ ਕੀਤਾ ਕਿ ਮੈਂ ਕੀ ਕਹਿ ਆਈ ਹਾਂ ਜਾ ਕੇ। ਦੇਖੋ ਭੈਣ ਜੀ, ਤੁਸੀਂ ਵੀ ਧੀਆਂ ਵਾਲੇ ਹੈਗੇ ਜੇ। ਇੱਕ ਹੁਣ ਵੇਖੋ, ਇਹ ਦੋਨੇ ਜਾਨੀਆਂ ਹੈਗੀਆਂ, ਇੱਕ ਦੀ ਵਡਿਆਈ ਤੁਸੀਂ ਕਰੀ ਜਾਓਗੇ, ਕਰੀ ਜਾਓਗੇ, ਤੇ ਦੂਜੀ ਦੇ ਮਨ 'ਚ ਐਟੋਮੈਟਿਕਲੀ ਆ ਜਾਣਾ ਵਾ ਕਿ ਉਹਦੀ ਵਡਿਆਈ ਕਰਦੇ ਪਏ, ਮੇਰੀ ਤੇ ਵਡਿਆਈ ਹੀ ਨਹੀਂ ਕਰਦੇ ਪਏ। ਦੱਸੋ ਹੁਣ ਮੈਂ ਕੋਈ ਗਲਤ ਕੀਤਾ?
ਸਹੀ ਗੱਲ ਕਹਿੰਦੇ ਪਏ ਭੈਣ ਜੀ। ਕਿਰਨ ਦੀ ਮੰਮੀ ਗਲਤ ਗੱਲ ਨਹੀਂ ਕਹਿ ਰਹੀ। ਕਿਰਨ ਤੁਹਾਡੀ ਨੂੰਹ ਹੈ, ਉਹ ਉਹਨਾਂ ਦੀ ਨੂੰਹ ਹੈ। ਉਹ ਆਪੇ ਗੱਲ ਕਰ ਲੂਗੀ ਜਸਵੀਰ, ਤੁਸੀਂ ਚੁੱਪ ਰਹੋ।
ਮਾਸੀ ਜੀ, ਰਹਿਣ ਦੋ ਤੁਸੀਂ ਵੀ। ਤੁਸੀਂ ਵੀ ਤਾਂ ਨਾਲ ਹੀ ਰਲੇ ਜੇ। ਉਸ ਦਿਨ ਬਾਜ਼ਾਰ ਗਏ ਸੀ ਤੇ ਕਿਰਨ ਦੀਦੀ ਵਾਸਤੇ ਕਲਿੱਪ ਲੈ ਕੇ ਆਏ ਨਾ, ਉਹਨਾਂ ਵਾਸਤੇ ਸ਼ਾਪਿੰਗ ਕੀਤੀ ਨਾ, ਮੇਰੇ ਵਾਸਤੇ ਕੁਛ ਵੀ ਨਹੀਂ ਕੀਤੀ, ਕਿਉਂਕਿ ਉਹ ਤੁਹਾਨੂੰ ਜ਼ਿਆਦਾ ਪਿਆਰੀ ਹੈ।
ਬਾਜ਼ਾਰ? ਕਲਿੱਪ? ਕਿਹੜਾ ਕਲਿੱਪ? ਮੈਂ ਤੇ ਗਈ ਨਹੀਂ, ਨਾ ਹੀ ਮੈਂ ਕੋਈ ਕਲਿੱਪ ਲੈ ਕੇ ਆਈ ਆ। ਮੈਂ ਤੇ ਦਵਾਈ ਲੈਣ ਵਾਸਤੇ ਕਿਰਨ, ਜਦੋਂ ਮੈਂ ਕਹਿੰਦੀ ਸਾਂ ਮੇਰੀ ਢਿੱਡ 'ਚ ਪੀੜ ਪਈ ਹੁੰਦੀ ਏ, ਮੈਂ ਤੇ ਦਵਾਈ ਲੈਣ ਗਈ ਆ, ਮੈਂ ਤੇ ਕੋਈ ਕਲਿੱਪ ਲੈਣ ਗਈ ਨਹੀਂ। ਕਿਹੜਾ ਕਲਿੱਪ ਕਹਿੰਦੀ ਵੀ?
ਤੁਸੀਂ ਕਲਿੱਪ ਨਹੀਂ ਲੈ ਕੇ ਆਏ?
ਨਹੀਂ ਮਾਸੀ ਜੀ ਤੇ ਕੋਈ ਕਲਿੱਪ ਨਹੀਂ ਲੈ ਕੇ ਆਏ, ਇਹ ਤੇ ਮੈਡੀਸਨ ਲੈਣ ਗਏ ਸੀ ਬਸ।
ਹਾਂ, ਔਰ ਮੈਂ ਤੇ ਕੋਈ ਕੁਝ ਵੀ ਨਹੀਂ ਹੋਰ ਖਰੀਦ ਕੇ ਲਿਆਈ ਦਵਾਈ ਤੋਂ ਸਿਵਾਏ।
ਦੇਖੋ ਭੈਣ ਜੀ, ਮੇਰੀ ਧਿਆਨ ਨਾਲ ਗੱਲ ਸੁਣੋ। ਦੇਖੋ, ਮੁੰਡਾ ਤੁਹਾਡਾ ਬਾਹਰ ਹੈ, ਫੇਰ ਵੀ ਮੈਂ ਆਪਣੀ ਕੁੜੀ ਨੂੰ ਕਿਹਾ ਵਾ ਤੂੰ ਆਪਣੇ ਸਹੁਰੇ ਰਹਿ। ਇਹਨੂੰ ਮੈਂ ਆਪਣੇ ਕੋਲ ਵੀ ਰੱਖ ਸਕਦੀ ਹਾਂ, ਐ ਨਹੀਂ ਕਿ ਮੈਂ ਇਹਨੂੰ ਨਹੀਂ ਰੱਖ ਸਕਦੀ, ਪਰ ਨਹੀਂ, ਜੋ ਸਹੁਰਿਆਂ ਦੇ ਘਰ ਰਹਿਣਾ ਨਾ ਕੁੜੀ ਨੇ, ਸਹੁਰਿਆਂ ਦੇ ਘਰ ਰਹਿਣਾ। ਮੈਂ ਕਦੀ ਇਹਨੂੰ ਪੁੱਠੀ ਮੱਤ ਨਹੀਂ ਦੇਵਾਂਗੀ ਕਿ ਮੇਰੇ ਕੋਲ ਰਹਿ ਤੂੰ। ਪਰ ਫੇਰ ਵੀ ਤੁਸੀਂ ਇਹਨਾਂ ਸਾਰਿਆਂ ਦੀ ਗੱਲਾਂ ਦੇ ਵਿੱਚ ਆ ਜਾਂਦੇ ਹੋ। ਜੇ ਉਹ ਉਹਦੀ ਵਡਿਆਈ ਕਰਦੇ, ਭਾਵੇਂ ਧੀ ਮੇਰੀ ਹੈ, ਮੈਨੂੰ ਖੁਸ਼ੀ ਹੋਣੀ ਚਾਹੀਦੀ ਹੈ ਕਿ ਮੇਰੀ ਵੀ ਵੱਡੀ ਧੀ ਦੀ ਵਡਿਆਈ ਹੋਣ ਡਈ, ਪਰ ਇਹ ਨਹੀਂ ਵਡਿਆਈ ਵਡਿਆਈ ਦੇ ਵਿੱਚ ਦੂਜੀ ਦੀ ਤੁਸੀਂ ਬੇਇੱਜ਼ਤੀ ਕਰੀ ਜਾਓ। ਉਹ ਬੇਇੱਜ਼ਤੀ ਮਹਿਸੂਸ ਕਰਦੀ ਹੈ। ਉਹਨੇ ਮੈਨੂੰ ਸਾਰੀਆਂ ਗੱਲਾਂ ਦੱਸੀਆਂ, ਮੰਮੀ ਜਦੋਂ ਕੋਈ ਚੀਜ਼ ਹੁੰਦੀ, ਕਿਰਨ ਦੀਦੀ ਸਬਜ਼ੀ ਬੜੀ ਵਧੀਆ ਬਣਾਉਂਦੀ ਹੈ, ਕਿਰਨ ਦੀਦੀ ਸਵੇਰੇ ਜਲਦੀ ਉੱਠ ਜਾਂਦੇ ਆ, ਕਿਰਨ ਦੀਦੀ ਫਲਾਣੀ ਕੰਮ ਬੜਾ ਵਧੀਆ ਕਰਦੇ ਆ, ਕਿਰਨ ਕਿਸੇ ਨੂੰ ਪੁੱਛਣ ਨਹੀਂ ਦਿੰਦੀ, ਕਿਰਨ ਐ ਨਹੀਂ ਕਰਨ ਦਿੰਦੀ। ਭੈਣ ਜੀ, ਇਹ ਵੀ ਸਭ ਕੁਝ ਕਰ ਲੈਂਦੀ ਹੈ, ਜੇ ਤੁਸੀਂ ਕਹੋਗੇ ਨਾ ਤੇ ਇਹ ਸਭ ਕੁਝ ਕਰੇਗੀ। ਦੇਖੋ ਭੈਣ ਜੀ, ਤੁਹਾਡੀ ਜਠਾਣੀ ਹੈ, ਜਠਾਣੀ ਦੀ ਨੂੰਹ ਕਿਰਨ ਹੈ, ਉਹ ਵੱਡੀ ਹੈ, ਉਹਨੇ ਆਪਣੇ ਸਾਂਚੇ 'ਚ ਢਾਲ ਲਿਆ ਨਾ ਉਹਨਾਂ ਨੂੰ। ਤੇ ਇਸੇ ਤਰ੍ਹਾਂ ਹੀ ਮੈਂ ਚਾਹੁੰਦੀ ਹਾਂ, ਇਹ ਤੁਹਾਡੀ ਨੂੰਹ ਹੈ, ਇਹ ਤੁਸੀਂ ਦੇਖਣਾ ਵਾ ਇਹਨੂੰ ਮੈਂ ਕਿਸ ਤਰ੍ਹਾਂ ਰੱਖਣਾ ਤੇ ਕਿਸ ਤਰ੍ਹਾਂ ਨਹੀਂ ਰੱਖਣਾ। ਫੇਰ ਵੀ ਜੇ ਤੁਹਾਡੇ ਸਮਝਣ ਨਾਲ ਨਹੀਂ ਨਾ ਚੱਲੇਗੀ, ਮੈਂ ਜਾਣਾ ਤੇ ਮੇਰੀ ਧੀ ਜਾਣੇ, ਪਰ ਤੁਹਾਨੂੰ ਲਾਂਭਾ ਕਦੀ ਨਹੀਂ ਦਵਾਏਗੀ। ਤੁਸੀਂ ਵੀ ਭੈਣ ਜੀ ਸਮਝੋ, ਇਹਨੂੰ ਸਿਰਫ ਪਿਆਰ ਦੀ ਲੋੜ ਹੈ, ਹੋਰ ਕੁਛ ਨਹੀਂ ਲੋੜ ਹੈਗੀ। ਤੁਸੀਂ ਨਾ ਲੱਗੋ ਕਿਸੇ ਦੇ ਮਗਰ।
ਜਸਵੀਰ, ਭੈਣ ਜੀ ਬਿਲਕੁਲ ਸਹੀ ਕਹਿ ਰਹੇ ਨੇ, ਕੋਈ ਗਲਤ ਗੱਲ ਨਹੀਂ ਕਹਿ ਰਹੇ ਹੋ। ਕਿਰਨ ਉਹਨਾਂ ਦੀ ਨੂੰਹ ਹੈ, ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਨਾ ਜਿਸ ਤਰ੍ਹਾਂ ਦੀ ਉਹਨਾਂ ਨੂੰ ਨੂੰਹ ਚਾਹੀਦੀ ਸੀ, ਉਹਨਾਂ ਨੇ ਕਿਰਨ ਨੂੰ ਉੱਦਾਂ ਦਾ ਹੀ ਬਣਾ ਲਿਆ, ਉਵੇਂ ਦੇ ਗੁਣ ਉਹਦੇ ਵਿੱਚ ਭਰਤੇ। ਤੇ ਤੈਨੂੰ ਜਿਵੇਂ ਦੀ ਰਿੰਪੀ ਵਿੱਚ ਗੁਣ ਚਾਹੀਦੇ ਨੇ, ਤੂੰ ਆਪਣੇ ਵਾਲੇ ਗੁਣ ਉਹਦੇ 'ਚ ਪਾ ਦੇ। ਉਹ ਤੇ ਬੱਚਾ ਹੈ, ਅਜੇ ਨਿਆਣੀ ਹੈ, ਇਹਨੂੰ ਜਿਵੇਂ ਦੀ ਤੂੰ ਚਾਹੇ ਬਣਾ ਸਕਣੀ। ਜੇ ਅਸੀਂ ਉਹਨੂੰ ਹਰ ਟਾਈਮ ਗੱਲਾਂ ਕਰਾਂਗੇ, ਗੁੱਸੇ ਨਾਲ ਬੋਲਾਂਗੇ ਨਾ, ਤੇ ਉਹਦਾ ਸੁਭਾਅ ਗੁੱਸੇ ਵਾਲਾ ਹੋ ਜਾਣਾ ਈ। ਤੇ ਜੇ ਅਸੀਂ ਉਹਨੂੰ ਚੰਗੀਆਂ ਗੱਲਾਂ ਸਿਖਾਵਾਂਗੇ ਨਾ, ਉਹਨੇ ਚੰਗੀਆਂ ਗੱਲਾਂ ਸਿੱਖ ਲੈਣੀਆਂ ਨੇ। ਮੈਂ ਕੀ ਕਿਹਾ ਸੀ, ਕਿਰਨ ਦੀ ਮੰਮੀ ਬੜੀ ਸੁਲਝੀ ਹੋਈ ਹੈ, ਬਹੁਤ ਸੋਚ ਸਮਝ ਕੇ ਫੈਸਲਾ ਲੈਣ ਵਾਲੇ ਨੇ ਉਹ। ਤੇ ਤੂੰ ਵੀ ਅਜੇ ਸਿਆਣਪ ਹੀ ਵਰਤ।
ਸਹੀ ਗੱਲ ਕਿਹਾ ਭੈਣ ਜੀ ਤੁਸੀਂ, ਇੱਥੇ ਮੈਂ ਹੀ ਗਲਤ ਸੀ।
ਮੈਂ ਆਪਣੀ ਜਠਾਣੀ ਦੀ ਨੂੰਹ ਨੂੰ ਆਪਣੀ ਨੂੰਹ ਸਮਝਦੀ ਸੀ ਔਰ ਨੂੰਹ ਹੈ ਵੀ ਆ ਮੇਰੀ। ਮੈਂ ਹਰ ਕੰਮ ਕਿਰਨ ਨੂੰ ਕਹਿਣਾ, ਕਿਰਨ ਤੂੰ ਚੰਗਾ ਕੰਮ ਕਰਦੀ ਆ, ਪਰ ਮੈਂ ਕਿਰਨ ਦੇ ਚਾਅ ਵਿੱਚ ਰਿੰਪੀ ਨੂੰ ਭੁੱਲ ਹੀ ਗਈ ਕਿ ਰਿੰਪੀ ਤਾਂ ਉਹ ਆ ਜਿਹਨੂੰ ਮੈਂ ਆਪਣੇ ਹੱਥੀਂ ਸੇੜ ਕੇ ਲੈ ਕੇ ਆਈ ਆ। ਰਿੰਪੀ ਨੂੰ ਹਰ ਕੰਮ ਵਿੱਚ ਮੈਂ ਨਾ ਕਰਦੀ ਰਹਿਣਾ ਕਿ ਤੈਨੂੰ ਕਿਸੇ ਕੰਮ ਦੀ ਜਾਂਚ ਨਹੀਂ। ਮੈਂ ਗਲਤ ਸੀ ਰਿੰਪੀ, ਮੈਂ ਤੇਰੇ ਕੋਲ ਮਾਫੀ ਮੰਗਦੀ ਪੁੱਤ।
ਨਹੀਂ ਨਹੀਂ ਮੰਮੀ, ਤੁਸੀਂ ਗਲਤ ਨਹੀਂ ਹੋ।
ਮੈਂ ਤੇਰੀਆਂ ਭਾਵਨਾ ਨੂੰ ਸਮਝ ਨਹੀਂ ਸਕੀ। ਜਿਹੜੇ ਚਾਅ ਮੈਨੂੰ ਤੇਰੇ ਨਾਲ ਕਰਨੇ ਚਾਹੀਦੇ ਸੀ, ਉਹ ਮੈਂ ਆਪਣੀ ਜਠਾਣੀ ਦੇ ਨੂੰਹ ਨਾਲ ਕਰਦੀ ਰਹੀ। ਤੈਨੂੰ ਨਹੀਂ ਸਮਝ ਪਾਈ ਰਿੰਪੀ, ਤੈਨੂੰ ਨਹੀਂ ਸਮਝ ਪਾਈ।
ਕੋਈ ਨਹੀਂ ਮੰਮੀ, ਹੁਣ ਕਰ ਲਓ ਮੇਰੇ ਨਾਲ ਚਾਹ।
ਚੁੱਪ ਕਰੋ, ਚੁੱਪ ਕਰੋ, ਮੈਨੂੰ ਸਾਰੀ ਸਮਝ ਲੱਗ ਗਈ ਓ।
ਸਮਝ ਲੱਗ ਗਈ?
ਹਾਂ।
ਕਾਹਦੀ ਸਮਝ ਲੱਗ ਗਈ? ਨਹੀਂ ਨਹੀਂ, ਇਹ ਨੂੰਹ ਹੁਣ ਮੇਰੀ ਆ, ਤੁਹਾਡੀ ਨੂੰਹ ਉਹ ਹੈਗੀ ਆ।
ਨਹੀਂ, ਇਹ ਮੇਰੀ ਵੀ ਨੂੰਹ ਆ, ਮੈਂ ਤੇਰੀ ਨਹੀਂ ਬਣਨ ਦੇਣੀ ਕੱਲੀ। ਮੇਰੀ ਗੱਲ ਸੁਣ ਲੈ, ਇਹ ਝਾਈ ਮੈਨੂੰ ਵੀ ਭੜਕਾ ਕੇ ਗਈ ਉਹ ਤੇਰੇ ਬਾਰੇ, ਕਿਰਨ ਬਾਰੇ, ਤੇ ਉਹ ਇਹਨੂੰ ਵੀ ਭੜਕਾ ਕੇ ਗਈ। ਇਹ ਸਾਰਾ ਸਿਆਪਾ ਹੀ ਉਹਦਾ ਪਾਇਆ ਹੈ ਈ।
ਰਿੰਪੀ ਸਹੀ ਗੱਲ ਕਹਿਣ ਡੇ? ਝਾਈ ਤੈਨੂੰ ਵੀ ਭੜਕਾ ਕੇ ਗਈ ਔਰ ਭੈਣ ਜੀ ਤੁਹਾਨੂੰ ਵੀ?
ਹਾਂਜੀ।
ਤੇ ਤੁਸੀਂ ਪਹਿਲਾਂ ਕਿਉਂ ਨਹੀਂ ਮੈਨੂੰ ਦੱਸਿਆ?
ਪਰ ਮੈਨੂੰ ਕੀ ਪਤਾ ਗੱਲ ਇੱਥੋਂ ਤੱਕ ਪਹੁੰਚ ਜਾਣੀ ਹੈ।
ਗਲਤੀ ਤਾਂ ਸਾਡੀ ਆ, ਜਿਨ੍ਹਾਂ ਨੇ ਇੰਨੀ ਗੱਲ ਵਧਾਈ ਤੇ ਉਹਨਾਂ ਨੂੰ ਵਧਣ ਦਾ ਮੌਕਾ ਦਿੱਤਾ। ਮੈਂ ਵੀ ਸੋਚਾਂ ਕਿ 2 ਸਾਲ ਤੱਕ ਰਿੰਪੀ ਇੰਨੀ ਵਧੀਆ ਸਾਡੇ ਘਰ 'ਚ ਰਹੀ ਤੇ ਇਹ ਨਵੀਂ ਗੱਲ ਕਿੱਥੋਂ ਸਟਾਰਟ ਹੋ ਗਈ ਕਿ ਸਕੀਆਂ ਭੈਣਾਂ 'ਚ Batwara.
ਚਲੋ ਸ਼ੁਕਰ ਕਰੋ, ਸਵੇਰ ਦਾ ਭੁੱਲਿਆ ਸ਼ਾਮੀ ਘਰ ਆ ਜਾਏ ਨਾ ਤੇ ਉਹਨੂੰ ਭੁੱਲਿਆ ਨਹੀਂ ਜੇ ਕਹਿੰਦੇ।
ਸ਼ਾਮ ਨੂੰ ਘਰ ਆ। ਹਾਂ,
ਤਾਈ ਜੀ ਬਸ ਕਰੋ, ਤੇਰੀ ਮੈਨੂੰ ਛੱਡ ਦੋ, ਆਪਾਂ ਸਾਰੇ ਇੱਕ ਵਾਂ ਤੇ ਇੱਕ ਹੋ ਕੇ ਰਹਿਣਾ ਵਾ। ਤੇ ਦੀਦੀ ਸੌਰੀ, ਮੈਂ ਤੁਹਾਨੂੰ ਬਹੁਤ ਗਲਤ ਬੋਲਿਆ, ਤੇ ਮਾਸੀ ਤੁਹਾਨੂੰ ਵੀ।
ਨਾ ਪੁੱਤ, ਸਮਝ, ਮੈਂ ਤੇਰੇ ਕੋਲ ਸੌਰੀ ਬੇਟੇ। ਉਸ ਦਿਨ ਮੈਂ ਆਈਸਕ੍ਰੀਮ ਦਾ ਕੱਪ ਫੜਿਆ, ਮੈਂ ਬੜਾ ਆਪਣੇ ਆਪ ਨੂੰ ਸ਼ਰਮਿੰਦਾ ਮਹਿਸੂਸ ਕੀਤਾ।
ਨਹੀਂ ਮਾਸੀ,
ਵੈਰੀ ਸੌਰੀ ਬੇਟਾ।
ਨਹੀਂ ਨਹੀਂ ਮਾਸੀ ਜੀ, ਸੌਰੀ ਤਾਂ ਮੈਨੂੰ ਮੰਗਣੀ ਚਾਹੀਦੀ ਆ ਕਿ ਮੇਰੇ ਦਿਮਾਗ 'ਚ ਕਿਸੇ ਹੋਰ ਨੇ ਗਲਤਫਹਿਮੀ ਭਰਤੀ ਤੇ ਮੈਂ ਤੁਹਾਨੂੰ।
ਧੀਆਂ ਨਹੀਂ ਸੌਰੀ ਬੋਲਦੀਆਂ ਹੁੰਦੀਆਂ।
ਚਲੋ ਛੱਡੋ,
ਨੂੰ ਇਹਨਾਂ ਦੀ ਏ, ਮੇਰੇ ਧੀਆਂ ਜੇ।
ਮੇਰੀ ਗੱਲ ਸੁਣੋ, ਨਾਲੇ ਸਕੀਆਂ ਭੈਣਾਂ ਦਾ ਵੀ ਕਦੀ Batwara ਆਇਆ ਵਾ? ਸਕੀਆਂ ਭੈਣਾਂ ਦਾ ਤੇ Batwara ਹੋ ਹੀ ਨਹੀਂ ਸਕਦਾ ਤੇ ਨਾ ਅਸੀਂ ਹੋਣ ਦੇਣਾ ਵਾ।
ਨਹੀਂ, ਹੋ ਹੀ ਨਹੀਂ ਸਕਦਾ।
ਹੁਣ ਦੇ
ਅੱਛਾ ਹੁਣ ਤੂੰ ਮੈਨੂੰ ਦੱਸ, ਸਬਜ਼ੀ ਕੌਣ ਬਣਾਇਆ ਕਰੇਗਾ?
ਰਿੰਪੀ,
ਨਾ ਨਾ, ਦੋਨੋਂ ਰਲ ਕੇ।
ਦੋਵੇਂ ਰਲ ਕੇ ਬਣਾਇਆ ਕਰਨਗੀਆਂ।
ਫਿਰ ਹੁਣ ਮੈਨੂੰ ਜਸਵੀਰ ਭੈਣ ਜੀ, ਮੈਨੂੰ ਹੁਣ ਮੈਂ ਚਲੀ ਜਾਣਾ ਜੀ ਅੱਜ ਸ਼ਾਮ ਤੱਕ।
ਨਹੀਂ ਮਾਸੀ, ਅੱਜ ਤੇ ਮੈਂ ਨਹੀਂ ਜਾਣ ਦੇਣਾ ਹੁਣ।
ਤੂੰ ਰਿੰਪੀ ਰਿੰਪੀ ਦੇ ਹੱਥ ਦੀ ਸਬਜ਼ੀ ਖਾ ਕੇ ਜਾਈਂ।
ਅਸੀਂ ਨਹੀਂ ਨਹੀਂ, ਆਓ, ਅਸੀਂ ਦੋਨੇ ਇਕੱਠੀਆਂ ਚੱਲਦੀਆਂ ਵਾ।
ਸਹੀ ਗੱਲ ਜੀ, ਸਹੀ ਗੱਲ ਜੀ।
ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਕੀਆਂ ਭੈਣ ਦਾ ਬਟਵਾਰਾ ਜਿਹੜਾ ਵਾ ਉਹ ਪਾਰਟ ਦਾ ਅੱਜ ਐਂਡ ਹੋ ਚੁੱਕਾ ਵਾ। ਆਪਾਂ ਇਤਨੇ ਛੋਟੇ ਛੋਟੇ ਪਾਰਟ, ਛੋਟੇ ਛੋਟੀਆਂ ਸਟੋਰੀਆਂ ਲੈ ਕੇ ਆਉਂਦੇ ਰਵਾਂਗੇ ਤੇ ਤੁਸੀਂ ਸਾਰੇ ਜਣੇ ਸਟੋਰੀਆਂ ਨੂੰ ਲਾਈਕ, ਸ਼ੇਅਰ, ਕਮੈਂਟ, ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਓ ਤਾਂ ਕਿ ਆਪਾਂ ਹੋਰ ਜ਼ਿਆਦਾ ਵਧੀਆ ਵਧੀਆ ਚੀਜ਼ਾਂ ਲੈ ਕੇ ਆਈਏ। ਤੇ ਇਸ ਜਿਹੜੀ ਸਟੋਰੀ ਬਣਾਈ ਹੈ, ਟੌਪਿਕ ਇਹ ਸੀਗਾ ਕਿ ਸਕੀਆਂ ਭੈਣਾਂ ਦਾ ਬਟਵਾਰਾ।
ਪਰ ਕਈਆਂ 'ਚ ਬਟਵਾਰਾ ਹੁੰਦਾ, ਆਪਾਂ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ
ਹੁੰਦਾ ਵਾ।
ਨਹੀਂ ਕਰਨਾ ਚਾਹੀਦਾ।
ਕਿ ਨਹੀਂ ਕਰਨਾ ਚਾਹੀਦਾ। ਜੇ ਤੁਸੀਂ ਇਕੱਠੀਆਂ ਜੰਮੀਆਂ ਪਲੀਆਂ, ਇੱਕੋ ਘਰ 'ਚ ਖੇਡੀਆਂ ਜੇ, ਤੇ ਇਸ ਘਰ 'ਚ ਕਿਉਂ ਨਹੀਂ ਇਹ ਚੀਜ਼ਾਂ ਇਕੱਠੀਆਂ ਕਰ ਸਕਦੇ? ਕਿਉਂ ਨਹੀਂ ਸੀ ਕਰ ਸਕਦੇ? ਕਿਉਂਕਿ ਤੀਜੇ ਬੰਦੇ ਦੀ ਇਨਵੋਲਵਮੈਂਟ ਘਰ ਵਿੱਚ ਹੋ ਜਾਂਦੀ ਆ, ਤੇ ਉਹ ਤੁਹਾਡਾ ਦੋਵਾਂ ਭੈਣਾਂ ਦਾ ਫਰਜ਼ ਆ ਕਿ ਤੀਜੇ ਬੰਦੇ ਨੂੰ ਨਹੀਂ ਆਪਣੇ ਘਰ ਚ ਆਉਣ ਦੇਣਾ।
ਬਿਲਕੁਲ ਜੀ, ਕਿਸੇ ਤੀਸਰੇ ਦੀ ਗੱਲ ਆਪਣੇ ਵਿੱਚ ਲਿਆਣੀ ਨਹੀਂ ਚਾਹੀਦੀ, ਭਾਵੇਂ ਜਿਹੜਾ ਮਰਜ਼ੀ ਕਿਸੇ ਨੂੰ ਭੜਕਾਉਂਦਾ ਹੋਵੇ। ਜੇ ਤੁਸੀਂ ਮਤਲਬ ਕਿ ਭੈਣਾਂ ਦਾ ਆਪਸੀ ਇੰਨਾ ਜ਼ਿਆਦਾ ਪਿਆਰ ਆ ਤੇ ਕਿਸੇ ਦੀ ਗੱਲ 'ਚ ਆਉਣਾ ਹੀ ਨਹੀਂ ਚਾਹੀਦਾ। ਤੇ ਜੇ ਤੁਸੀਂ ਕਿਸੇ ਦੀ ਗੱਲ 'ਚ ਨਹੀਂ ਆਓਗੇ ਤੇ ਘਰ ਦਾ ਬਟਵਾਰਾ ਨਹੀਂ ਹੋਊਗਾ।
ਬਿਲਕੁਲ ਜੀ।
ਨਹੀਂ ਹੋਏਗਾ।
ਬਿਲਕੁਲ।
ਚਲੋ ਜੀ, ਜੇ ਸਟੋਰੀ ਵਧੀਆ ਲੱਗੀ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। Thank you so much, love you all, bye bye.
Thank you, thank.